ਤੇ ਸਪਸ਼ਟ ਰੂਪ ਦੇ ਵਿੱਚ ਰੰਗ ਭੰਨਿਆ ਸਰਦਾਰ ਸੰਦੀਪ ਸਿੰਘ ਸਿੱਧੂ ਦੇ ਭਰਾ ਤਾਂ ਮਨਦੀਪ ਸਿੰਘ ਜੀ, ਸਰਦਾਰ ਜਵਾਹਰਕੇ ਸਾਹਿਬ, ਪਰਮਜੀਤ ਸਿੰਘ ਜੀ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਜਸਵੰਤ ਸਿੰਘ ਚੀਮਾ ਚੌਂਟੀ ਸਾਹਿਬ ਤੇ ਦਰਜਾ ਬਦਰਜਾ ਸਾਧ ਸੰਗਤ। ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਇਕੱਠੇ ਹੋ ਕੇ ਗੱਲ ਚੱਲ ਰਹੀ ਹੈ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਦਿੱਲੀ ਦੇ ਯਾਰਾਂ ਨੇ, ਦਿੱਲੀ ਦੇ ਚਹੇਤਿਆਂ ਨੇ, ਦਿੱਲੀ ਨੂੰ ਸਲਾਮ ਕਰਨ ਵਾਲਿਆਂ ਨੇ, ਅਕਾਲ ਤਖਤ ਨੂੰ ਪਿੱਠ ਦੇਣ ਵਾਲਿਆਂ ਨੇ, ਪੰਥ ਦੀਆਂ ਬੇੜੀਆਂ ਵਿੱਚ ਵੱਟੇ ਪਾਉਣ ਵਾਲਿਆਂ ਨੇ, ਕਿਸਾਨਾਂ ਦੇ ਦੁਸ਼ਮਣਾਂ ਨੇ, ਮਜ਼ਦੂਰਾਂ ਦੇ ਦੁਸ਼ਮਣਾਂ ਨੇ, ਟਰਾਂਸਪੋਰਟਾਂ ਦੇ ਦੁਸ਼ਮਣਾਂ ਨੇ, ਨੌਜਵਾਨਾਂ ਦੇ ਦੁਸ਼ਮਣਾਂ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੇ, ਕਰਾਉਣ ਵਾਲਿਆਂ ਨੇ ਤੇ ਦਰਬਾਰ ਸਾਹਿਬ ਢਾਉਣ ਵਾਲਿਆਂ ਨੇ ਤੇ ਢਵਾਉਣ ਵਾਲਿਆਂ ਨੇ, ਸਾਡੇ ਨੌਜਵਾਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਨ ਵਾਲਿਆਂ ਨੇ, ਪੰਥ ਦਾ ਬੇੜਾ ਗਰਕ ਕਰਕੇ ਸਾਡੀ ਨੌਜਵਾਨੀ ਨੂੰ ਤੈਸ਼ ਕਰਨ ਦੀ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਕਹਿੰਦੇ ਆ ਲੇਲੜੀਆਂ ਕੱਢਿਆਂ ਕੋਈ ਨਹੀਂ ਦਿੰਦਾ। ਇਹ ਇੰਡੀਅਨ ਸਟੇਟ ਨੇ ਤੇ ਪੰਜਾਬ ਦੇ ਯਾਰਾਂ ਨੇ, ਉਹ ਭਾਵੇਂ ਕਾਂਗਰਸ ਦੇ ਰੂਪ ਦੇ ਵਿੱਚ ਹੈ, ਭਾਵੇਂ ਦਾ ਬਾਦਲ ਦਲ ਦੇ ਰੂਪ ਵਿੱਚ ਹੈ, ਭਾਵੇਂ ਉਹ ਆਮ ਪਾਰਟੀ ਦੇ ਰੂਪ ਵਿੱਚ ਹੈ, ਉਹਨਾਂ ਨੇ ਰਲ ਕੇ ਸਾਡਾ ਦਰਬਾਰ ਸਾਹਿਬ ਢਾਇਆ। ਇਹਨਾਂ ਨੇ ਰਲ ਕੇ ਸਾਡੇ ਕਿਸਾਨਾਂ ਦੀ ਨਸਲਕੁਸ਼ੀ ਕੀਤੀ ਆ। ਇਹ ਸਾਰਿਆਂ ਨੇ ਅੱਜ ਪੰਜਾਬ ਨੂੰ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਟਰੈਕ ਤੋਂ ਲਾਹੁਣ ਲਈ ਇਹ ਸਾਰੇ ਇਕੱਠੇ ਨੇ। ਇਸ ਕਰਕੇ ਅੱਜ ਆਪਾਂ ਮੰਗਤੇ ਬਣੇ ਬੈਠੇ ਆ। ਮੈਨੂੰ ਆਟਾ ਦੇ ਦੇ, ਮੈਨੂੰ ਦਾਲ ਦੇ ਦੇ, ਮੇਰੀ ਬੀਬੀ ਨੂੰ ਕਾਪੀਆਂ ਦੇ ਦੇ, ਮੇਰੇ ਬੱਚੇ ਨੂੰ ਮੋਟਰਸਾਈਕਲ ਦੇ ਦੇ, ਮੇਰੀ ਗਲੀ ਬਣਾ ਦੇ, ਮੇਰੀ ਨਾਲੀ ਬਣਾ ਦੇ, ਮੇਰੀ ਧਰਮਸ਼ਾਲਾ ਬਣਾ ਦੇ, ਮੇਰੇ ਬੈਂਚ ਦੇ ਦੇ। ਮੈਨੂੰ ਕੀ ਦੇ ਦੇ? ਸਾਡੇ ਬੰਦੀ ਸਿੰਘ ਛੱਡ ਦੋ, ਸਾਡੇ ਜੇਲ੍ਹਾਂ ਚੋਂ ਨੰਦਰ ਬੰਦੇ ਨੂੰ ਕੱਢ ਲਓ, ਸਾਡੇ ਵਿਦੇਸ਼ਾਂ ਦੀਆਂ ਕਾਲੀਆਂ ਸੂਚੀਆਂ ਬੰਦ ਕਰ ਦੋ, ਗੁਰੂ ਦੇ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਫੜ ਲਓ, ਪੰਜਾਬ ਦੇ ਪਾਣੀ ਲੁੱਟਣ ਤੇ ਲੁਟਾਉਣ ਵਾਲਿਆਂ ਨੂੰ ਫੜ ਲਓ, ਸਾਡੇ ਟਰਾਂਸਪੋਰਟਰਾਂ ਨੂੰ ਹੱਕ ਦੇ ਦਿਓ, ਨਰੇਗਾ ਵਾਲਿਆਂ ਨੂੰ ਹੱਕ ਦੇ ਦਿਓ, ਸਾਡੇ ਬਾਰਡਰ ਖੋਲ੍ਹ ਦਿਓ। ਲੇਲੜੀਆਂ ਕੱਢਿਆਂ ਨਹੀਂ ਮਿਲਦਾ। ਇਹ ਕਿਵੇਂ ਮਿਲੇਗਾ? ਜਦੋਂ ਤੁਹਾਡੇ ਕੋਲ ਰਾਜ ਹੋਵੇਗਾ। ਜੇ ਤੁਹਾਡਾ ਰਾਜ ਹੁੰਦਾ ਦਰਬਾਰ ਸਾਹਿਬ ਢਹਿ ਜਾਂਦਾ, ਜੇ ਤੁਹਾਡਾ ਰਾਜ ਹੁੰਦਾ ਗਲਾਂ 'ਚ ਟਾਇਰ ਪੈ ਜਾਂਦੇ, ਜੇ ਤੁਹਾਡਾ ਰਾਜ ਹੁੰਦਾ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਤੇ ਸਾਥੀ ਬੱਤੀ ਬੱਤੀ ਸਾਲ ਜੇਲ੍ਹਾਂ 'ਚ ਰਹਿੰਦੇ, ਜੇ ਤੁਹਾਡਾ ਰਾਜ ਹੁੰਦਾ ਕੌਮ ਦਾ ਯੋਧਾ ਦੀਪ ਸਿੰਘ ਨੂੰ ਗੋਲੀਆਂ ਇਹ ਮਾਰ ਦਿੰਦੇ, ਸ਼ਹੀਦ ਕਰ ਦਿੰਦੇ, ਜੇ ਤੁਹਾਡਾ ਰਾਜ ਹੁੰਦਾ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਦਿੰਦੇ, ਜੇ ਤੁਹਾਡਾ ਰਾਜ ਹੁੰਦਾ ਸਾਡੇ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਲੈਂਦੇ, ਜੇ ਤੁਹਾਡਾ ਰਾਜ ਹੁੰਦਾ ਬੀਬੀਆਂ ਦੀਆਂ ਚੁੰਨੀਆਂ ਸੇਖੇ ਲਾਉਂਦੀਆਂ, ਜੇ ਰਾਜ ਹੁੰਦਾ ਚਿੱਟੇ ਦੇ ਤਸਕਰ ਅੱਜ ਘੁੰਮਦੇ ਫਿਰਦੇ। ਇਹ ਤੁਹਾਡੇ ਰਾਜ ਨਾ ਕਰਕੇ ਆ ਤੁਸੀਂ ਕਰਦੇ ਫਿਰਦੇ ਹੋ। ਇਸ ਕਰਕੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਿੱਖਾਂ ਦੀ ਪਾਰਲੀਮੈਂਟ ਹੈ, ਅੱਜ ਉਹਦੀ ਚੋਣ ਹੋਈ ਨੂੰ ਬਾਰਾਂ ਸਾਲ ਹੋ ਗਏ ਆ। ਇੰਡੀਆ ਦੀ ਪਾਰਲੀਮੈਂਟ ਇਹ ਬਾਈ ਸਾਲ ਬਾਅਦ ਹੋਣੀ ਚਾਹੀਦੀ ਹੈ, ਇਹ ਬਾਈ ਸਾਲ ਪਹਿਲਾਂ ਹੋਈ ਹੈ। ਜਿਹੜੀ ਚੋਣ ਬਾਈ ਸਾਲ ਹੋਈ ਹੈ ਉਹਦੀਆਂ ਚੋਣਾਂ ਅੱਠ ਵਾਰੀ ਹੋਈਆਂ ਨੇ, ਜਿਹੜੀਆਂ ਬਾਈ ਸਾਲ ਬਾਅਦ ਹੋਈ ਹੈ ਉਹਨਾਂ ਦੀਆਂ ਚੋਣਾਂ ਅਠਾਰਾਂ ਵਾਰੀ ਹੋ ਗਈਆਂ। ਇਹ ਸਾਰਾ ਕੁਛ ਨੂੰ ਜੜੋਂ ਖਤਮ ਕਰਨ ਲਈ, ਦਿੱਲੀ ਦੇ ਯਾਰਾਂ ਤੋਂ ਖਹਿੜਾ ਛਡਾਉਣ ਲਈ, ਆਓ ਮੈਂ ਕਹਿਣਾ ਅੱਜ ਪੰਜਾਬ ਦੇ ਵਾਸੀਓ, ਮੇਰੀਓ ਭੈਣੋ, ਮੇਰੇ ਭਰਾਵੋ, ਨੌਜਵਾਨੋ, ਉਹ ਮਜ਼ਦੂਰੋ, ਉਹ ਟਰਾਂਸਪੋਰਟਰੋ, ਉਹ ਨਿਹੰਗ ਸਿੰਘ ਜਥੇਬੰਦੀਆਂ, ਸਤਿਕਾਰ ਸਭਾਵਾਂ, ਇਕੱਠੇ ਹੋ, ਇਕੱਠੇ ਹੋ ਕੇ ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾਈਏ। ਵੀਹ ਸੌ ਸਤਾਈ ਚ ਸਰਕਾਰੇ ਖਾਲਸਾ ਬਣਾਈਏ। ਕੌਮ ਦੇ ਯੋਧੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਈਏ। ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ, ਸਾਡੇ ਨਾਲ ਗੁਰੂ ਆ, ਇਸ ਧਰਤੀ ਤੋਂ ਬਾਬਾ ਦੀਪ ਸਿੰਘ ਸਿਰ ਵੱਡੇ ਤੋਂ ਲੜਿਆ, ਤੇਰੇ ਨਾਲ ਦਿੱਲੀ ਦੇ ਯਾਰ ਹੈ, ਸਾਡੇ ਨਾਲ ਸਾਡੀ ਕੌਮ ਖੜੀ ਹੈ। ਮੈਂ ਤੁਹਾਨੂੰ ਇਹੀ ਸਾਰੇ ਕਹਿਣਾ ਕਿ ਕੌਮ ਦੇ ਵਾਰਸੋ ਅੱਜ ਇਕੱਠੇ ਹੋ ਕੇ ਭਗਵੰਤ ਮਾਨ ਸਰਕਾਰ ਤੈਨੂੰ ਕਹਿਣਾ, ਤੇਰੇ ਕੋਲੇ ਰਹਿ ਗਏ ਨੇ ਸਿਰਫ ਦੋ ਸਾਲ, ਦੋ ਸਾਲ ਦੇ ਵਿੱਚ ਕੰਮ ਕਰਦੇ ਜੇ ਬੰਦੀ ਸਿੰਘ ਛੱਡਣੇ ਆ, ਜੇ ਨਾ ਛੱਡੇ ਨਾ ਅਸੀਂ ਆਪ ਸਾਈਨ ਕਰਕੇ ਅੰਮ੍ਰਿਤਪਾਲ ਤੋਂ ਕਢਾਵਾਂਗੇ। ਜੇ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਨਾ ਫੜਿਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤੁੰਨਾਂਗੇ। ਆਹ ਟਰਾਂਸਪੋਰਟਾਂ ਜਿਹੜੀਆਂ ਤੂੰ ਰੱਦ ਕੀਤੀਆਂ ਕੈਪਟਨ ਸਰਕਾਰ 'ਚ, ਜੇ ਨਾ ਬਹਾਲ ਕੀਤੀਆਂ, ਉਹ ਬਹਾਲ ਅੰਮ੍ਰਿਤਪਾਲ ਤੇ ਟੀਮ ਕਰੇਗੀ। ਆ ਜਿਹੜੇ ਪੰਜਾਬ ਦੀਆਂ ਪਾਣੀਆਂ ਦੇ ਹੱਕ ਹੈ, ਆ ਨਹਿਰਾਂ ਸਾਡੀਆਂ, ਪਾਣੀ ਸਾਡਾ, ਜਗ੍ਹਾ ਸਾਡੀ ਹੈ, ਤੂੰ ਸਾਡੇ ਕੋਲ ਖੋਹ ਲਿਆ। ਉਹ ਸਿੱਖੋ, ਚੰਡੀਗੜ੍ਹ ਤੁਹਾਡੇ ਕੋਲੋਂ ਖੋਹ ਲਿਆ, ਹਾਈ ਕੋਰਟ ਤੁਹਾਡੇ ਕੋਲੋਂ ਖੋਹ ਲਿਆ, ਪੰਜਾਬੀ ਬੋਲਦੇ ਇਲਾਕੇ ਤੁਹਾਡੇ ਕੋਲੋਂ ਖੋਹ ਲਿਆ, ਆਨੰਦ ਮੈਰਿਜ ਐਕਟ ਤੁਹਾਡੇ ਕੋਲੋਂ ਖੋਹ ਲਿਆ, ਭਾਵਾਂ ਦੇ ਜਿਹੜੇ ਹੱਕ ਹੈ ਉਹ ਤੁਹਾਡੇ ਕੋਲੋਂ ਖੋਹ ਲਿਆ। ਇਹ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਕਰਨ ਲਈ ਤੇ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਈਏ। ਤੇ ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਆਂ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।